ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਗਿਆਨ ਤੇ ਕਹਾਣੀਆਂ ਦੇ ਵਿੱਚ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹਨ, ਉਹ ਇਸ ਵੀਡੀਓ ਨੂੰ ਪੂਰਾ ਦੇਖਣ ਤੇ ਜੇਕਰ ਵੀਡੀਓ ਦੇਖਣ ਵਿੱਚ ਬਹੁਤ ਚੰਗੀ ਲੱਗੀ ਹੈ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰਿਆਂ ਨੇ ਹਰ ਇੱਕ ਕੁਐਸਚਨ ਦਾ ਆਨਸਰ ਕਮੈਂਟ ਕਰਕੇ ਵੀ ਦੱਸਣਾ ਹੈ ਤੇ ਹਾਂ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲ ਜਿਓ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਤੁਹਾਡਾ ਪਹਿਲਾ ਪ੍ਰਸ਼ਨ ਹੈ, ਮਨੁੱਖ ਦੇ ਦਿਮਾਗ ਦਾ ਭਾਰ ਲਗਭਗ ਕਿੰਨਾ ਹੁੰਦਾ ਹੈ? ਤੁਹਾਡੀਆਂ ਆਪਸ਼ਨਸ ਹਨ ਬਾਰਾਂ ਸੌ ਗ੍ਰਾਮ, ਚੌਦਾਂ ਸੌ ਗ੍ਰਾਮ, ਪੰਦਰਾਂ ਸੌ ਗ੍ਰਾਮ ਜਾਂ ਅਠਾਰਾਂ ਸੌ ਗ੍ਰਾਮ। ਤੁਹਾਡਾ ਸਹੀ ਉੱਤਰ ਹੈ ਚੌਦਾਂ ਸੌ ਗ੍ਰਾਮ। ਤੁਹਾਡਾ ਦੂਜਾ ਪ੍ਰਸ਼ਨ ਹੈ, ਵੀਹ ਰੁਪਏ ਦਾ ਨੋਟ ਬਣਾਉਣ ਲਈ ਕਿੰਨਾ ਖਰਚਾ ਆਉਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਇੱਕ ਰੁਪਿਆ, ਦੋ ਰੁਪਏ, ਤਿੰਨ ਰੁਪਏ ਜਾਂ ਪੰਜ ਰੁਪਏ। ਤੁਹਾਡਾ ਸਹੀ ਉੱਤਰ ਹੈ ਇੱਕ ਰੁਪਿਆ। ਤੁਹਾਡਾ ਤੀਜਾ ਪ੍ਰਸ਼ਨ ਹੈ, ਹਵਾਈ ਜਹਾਜ਼ ਵਿੱਚ ਕੀ ਨਹੀਂ ਲਿਜਾਇਆ ਜਾ ਸਕਦਾ? ਤੁਹਾਡੀਆਂ ਆਪਸ਼ਨਸ ਹਨ ਨਾਰੀਅਲ, ਪਪੀਤਾ, ਸਬਜ਼ੀ ਜਾਂ ਕੇਲਾ। ਤੁਹਾਡਾ ਸਹੀ ਉੱਤਰ ਹੈ ਨਾਰੀਅਲ। ਤੁਹਾਡਾ ਚੌਥਾ ਪ੍ਰਸ਼ਨ ਹੈ, Parle G ਕਿਸ ਦੇਸ਼ ਦੀ ਕੰਪਨੀ ਹੈ? ਤੁਹਾਡੀਆਂ ਆਪਸ਼ਨਸ ਹਨ ਚੀਨ ਦੀ, ਜਾਪਾਨ ਦੀ, ਭਾਰਤ ਦੀ ਜਾਂ ਅਮਰੀਕਾ ਦੀ। ਤੁਹਾਡਾ ਸਹੀ ਉੱਤਰ ਹੈ ਭਾਰਤ ਦੀ। ਤੁਹਾਡਾ ਪੰਜਵਾਂ ਪ੍ਰਸ਼ਨ ਹੈ, ਬਿਜਲੀ ਦੇ ਬਲਬ ਦੇ ਅੰਦਰ ਕਿਹੜੀ ਗੈਸ ਭਰੀ ਜਾਂਦੀ ਹੈ? ਤੁਹਾਡੀਆਂ ਆਪਸ਼ਨਸ ਹਨ ਹਾਈਡਰੋਜਨ, ਆਰਗਨ, ਮੀਥੇਨ ਜਾਂ ਹੀਲੀਅਮ। ਤੁਹਾਡਾ ਸਹੀ ਉੱਤਰ ਹੈ ਆਰਗਨ। ਤੁਹਾਡਾ ਛੇਵਾਂ ਪ੍ਰਸ਼ਨ ਹੈ, ਭਾਰਤ ਵਿੱਚ ਪਲਾਸਟਿਕ ਬੈਗ ਤੇ ਪਾਬੰਦੀ ਲਗਾਉਣ ਵਾਲਾ ਪਹਿਲਾ ਰਾਜ ਕਿਹੜਾ ਹੈ? ਤੁਹਾਡੀਆਂ ਆਪਸ਼ਨਸ ਹਨ ਪੰਜਾਬ, ਮਣੀਪੁਰ, ਸਿੱਕਮ ਜਾਂ ਕੇਰਲ। ਤੁਹਾਡਾ ਸਹੀ ਉੱਤਰ ਹੈ ਸਿੱਕਮ। ਤੁਹਾਡਾ ਸੱਤਵਾਂ ਪ੍ਰਸ਼ਨ ਹੈ, ਸ਼ਹਿਦ ਬਣਾਉਣ ਵਾਲੀਆਂ ਕੀੜੀਆਂ ਕਿਸ ਦੇਸ਼ ਵਿੱਚ ਪਾਈਆਂ ਜਾਂਦੀਆਂ ਹਨ? ਤੁਹਾਡੀਆਂ ਆਪਸ਼ਨਸ ਹਨ ਭਾਰਤ ਵਿੱਚ, ਰੂਸ ਵਿੱਚ, ਜਾਪਾਨ ਵਿੱਚ ਜਾਂ ਆਸਟ੍ਰੇਲੀਆ ਵਿੱਚ। ਤੁਹਾਡਾ ਸਹੀ ਉੱਤਰ ਹੈ ਆਸਟ੍ਰੇਲੀਆ ਵਿੱਚ। ਤੁਹਾਡਾ ਅੱਠਵਾਂ ਪ੍ਰਸ਼ਨ ਹੈ, ਤਾਲਿਆਂ ਦਾ ਸਭ ਤੋਂ ਵੱਡਾ ਉਤਪਾਦਨ ਕਿੱਥੇ ਹੁੰਦਾ ਹੈ? ਤੁਹਾਡੀਆਂ ਆਪਸ਼ਨਸ ਹਨ ਆਗਰਾ ਵਿੱਚ, ਅਲੀਗੜ੍ਹ ਵਿੱਚ, ਜੈਪੁਰ ਵਿੱਚ ਜਾਂ ਦਿੱਲੀ ਵਿੱਚ।
ਤੁਹਾਡਾ ਸਹੀ ਉੱਤਰ ਹੈ ਅਲੀਗੜ੍ਹ ਵਿੱਚ। ਤੁਹਾਡਾ ਨੌਵਾਂ ਪ੍ਰਸ਼ਨ ਹੈ, ਮਨੁੱਖੀ ਸਰੀਰ ਦੇ ਕਿਹੜੇ ਅੰਗ ਵਿੱਚ Hydrochloric Acid ਪਾਇਆ ਜਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਦਿਮਾਗ ਵਿੱਚ, ਅੱਖ ਵਿੱਚ, ਪੇਟ ਵਿੱਚ ਜਾਂ ਲੀਵਰ ਵਿੱਚ। ਤੁਹਾਡਾ ਸਹੀ ਉੱਤਰ ਹੈ ਪੇਟ ਵਿੱਚ। ਤੁਹਾਡਾ ਦਸਵਾਂ ਪ੍ਰਸ਼ਨ ਹੈ, ਕਿਸ ਜਾਨਵਰ ਦਾ ਦੁੱਧ ਸਭ ਤੋਂ ਮਹਿੰਗਾ ਵਿਕਦਾ ਹੈ? ਤੁਹਾਡੀਆਂ ਆਪਸ਼ਨਸ ਹਨ ਗਧੀ, ਮੱਝ, ਬੱਕਰੀ ਜਾਂ ਊਠਣੀ। ਤੁਹਾਡਾ ਸਹੀ ਉੱਤਰ ਹੈ ਗਧੀ। ਤੁਹਾਡਾ ਗਿਆਰ੍ਹਵਾਂ ਪ੍ਰਸ਼ਨ ਹੈ, ਇੱਕ ਸਪੇਸ ਸੂਟ ਬਣਾਉਣ ਲਈ ਕਿੰਨਾ ਖਰਚਾ ਆਉਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਵੀਹ ਕਰੋੜ ਤੋਂ ਜ਼ਿਆਦਾ, ਚਾਲੀ ਕਰੋੜ ਤੋਂ ਜ਼ਿਆਦਾ, ਸੱਠ ਕਰੋੜ ਤੋਂ ਜ਼ਿਆਦਾ ਜਾਂ ਅੱਸੀ ਕਰੋੜ ਤੋਂ ਜ਼ਿਆਦਾ। ਤੁਹਾਡਾ ਸਹੀ ਉੱਤਰ ਹੈ ਅੱਸੀ ਕਰੋੜ ਤੋਂ ਜ਼ਿਆਦਾ। ਤੁਹਾਡਾ ਬਾਰ੍ਹਵਾਂ ਪ੍ਰਸ਼ਨ ਹੈ, ਕਿਸ ਸ਼ਹਿਰ ਨੂੰ ਸੰਤਰਿਆਂ ਦੀ ਰਾਜਧਾਨੀ ਕਿਹਾ ਜਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਜੈਪੁਰ ਨੂੰ, ਨਾਗਪੁਰ ਨੂੰ, ਦਿੱਲੀ ਨੂੰ ਜਾਂ ਆਗਰਾ ਨੂੰ। ਤੁਹਾਡਾ ਸਹੀ ਉੱਤਰ ਹੈ ਨਾਗਪੁਰ ਨੂੰ। ਤੁਹਾਡਾ ਤੇਰ੍ਹਵਾਂ ਪ੍ਰਸ਼ਨ ਹੈ, ਛੋਟੀ ਮੱਕੜੀਆਂ ਜਿਵੇਂ ਘਰੇਲੂ ਮੱਕੜੀ ਬਿਨਾਂ ਖਾਧੇ ਕਿੰਨੀ ਦੇਰ ਤੱਕ ਜਿਉਂਦੀ ਰਹਿ ਸਕਦੀ ਹੈ? ਤੁਹਾਡੀਆਂ ਆਪਸ਼ਨਸ ਹਨ ਇੱਕ ਮਹੀਨੇ ਤੱਕ, ਦੋ ਮਹੀਨੇ ਤੱਕ, ਛੇ ਮਹੀਨੇ ਤੱਕ ਜਾਂ ਬਾਰਾਂ ਮਹੀਨੇ ਤੱਕ। ਤੁਹਾਡਾ ਸਹੀ ਉੱਤਰ ਹੈ ਇੱਕ ਮਹੀਨੇ ਤੱਕ। ਤੁਹਾਡਾ ਚੌਦ੍ਹਵਾਂ ਪ੍ਰਸ਼ਨ ਹੈ, ਕਿਹੜੀ ਚੀਜ਼ ਖਾਣ ਨਾਲ ਕੁੱਤਾ ਮਰ ਸਕਦਾ ਹੈ? ਤੁਹਾਡੀਆਂ ਆਪਸ਼ਨਸ ਹਨ ਨਮਕ, ਕਰੇਲਾ, ਰੋਟੀ ਜਾਂ ਕੈਫੀਨ। ਤੁਹਾਡਾ ਸਹੀ ਉੱਤਰ ਹੈ ਕੈਫੀਨ। ਤੁਹਾਡਾ ਪੰਦਰਵਾਂ ਪ੍ਰਸ਼ਨ ਹੈ, ਇਨਸਾਨ ਦੀ ਅੱਖ ਕਿੰਨੀ ਦੂਰ ਤੱਕ ਦੇਖ ਸਕਦੀ ਹੈ? ਤੁਹਾਡੀਆਂ ਆਪਸ਼ਨਸ ਹਨ ਬਾਰਾਂ ਕਿਲੋਮੀਟਰ, ਚੌਦਾਂ ਕਿਲੋਮੀਟਰ, ਵੀਹ ਕਿਲੋਮੀਟਰ ਜਾਂ ਬੱਤੀ ਕਿਲੋਮੀਟਰ। ਤੁਹਾਡਾ ਸਹੀ ਉੱਤਰ ਹੈ ਵੀਹ ਕਿਲੋਮੀਟਰ। ਤੁਹਾਡਾ ਸੋਲ੍ਹਵਾਂ ਪ੍ਰਸ਼ਨ ਹੈ, ਕਿਸ ਸਮਾਰਕ ਨੂੰ ਭਾਰਤ ਦਾ ਰਾਸ਼ਟਰੀ ਸਮਾਰਕ ਕਿਹਾ ਜਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਲਾਲ ਕਿਲੇ ਨੂੰ, ਤਾਜ ਮਹਿਲ ਨੂੰ, ਕੁਤੁਬ ਮੀਨਾਰ ਨੂੰ ਜਾਂ ਇੰਡੀਆ ਗੇਟ ਨੂੰ।
ਤੁਹਾਡਾ ਸਹੀ ਉੱਤਰ ਹੈ ਇੰਡੀਆ ਗੇਟ ਨੂੰ। ਤੁਹਾਡਾ ਸਤਾਰ੍ਹਵਾਂ ਪ੍ਰਸ਼ਨ ਹੈ, ਮੱਛੀ ਕਿਸ ਰਾਹੀਂ ਸਾਹ ਲੈਂਦੀ ਹੈ? ਤੁਹਾਡੀਆਂ ਆਪਸ਼ਨਸ ਹਨ ਅੱਖਾਂ ਰਾਹੀਂ, ਫੇਫੜੇ ਰਾਹੀਂ, ਨੱਕ ਰਾਹੀਂ ਜਾਂ ਗਿਲਸ ਰਾਹੀਂ। ਤੁਹਾਡਾ ਸਹੀ ਉੱਤਰ ਹੈ ਗਿਲਸ ਰਾਹੀਂ। ਤੁਹਾਡਾ ਅਠਾਰ੍ਹਵਾਂ ਪ੍ਰਸ਼ਨ ਹੈ, ਲਾਲ ਕਿਲ੍ਹਾ ਬਣਾਉਣ ਲਈ ਕਿੰਨੇ ਸਾਲ ਲੱਗੇ? ਤੁਹਾਡੀਆਂ ਆਪਸ਼ਨਸ ਹਨ ਦਸ ਸਾਲ, ਬਾਰਾਂ ਸਾਲ, ਪੰਦਰਾਂ ਸਾਲ ਜਾਂ ਵੀਹ ਸਾਲ। ਤੁਹਾਡਾ ਸਹੀ ਉੱਤਰ ਹੈ ਦਸ ਸਾਲ। ਤੁਹਾਡਾ ਉੱਨੀਵਾਂ ਪ੍ਰਸ਼ਨ ਹੈ, ਕਿਹੜਾ ਜਾਨਵਰ ਇੱਕ ਅੱਖ ਖੁੱਲ੍ਹੀ ਰੱਖ ਕੇ ਸੌਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਮਗਰਮੱਛ, ਸੱਪ, ਸ਼ੇਰ ਜਾਂ ਕੁੱਤਾ। ਤੁਹਾਡਾ ਸਹੀ ਉੱਤਰ ਹੈ ਮਗਰਮੱਛ। ਤੁਹਾਡਾ ਵੀਹਵਾਂ ਪ੍ਰਸ਼ਨ ਹੈ, ਹਾਥੀ ਦਾ ਦਿਲ ਇੱਕ ਮਿੰਟ ਵਿੱਚ ਕਿੰਨੀ ਵਾਰ ਧੜਕਦਾ ਹੈ? ਤੁਹਾਡੀਆਂ ਆਪਸ਼ਨਸ ਹਨ ਬਾਈ ਵਾਰ, ਸਤਾਈ ਵਾਰ, ਚਾਲੀ ਵਾਰ ਜਾਂ ਬਹੱਤਰ ਵਾਰ। ਤੁਹਾਡਾ ਸਹੀ ਉੱਤਰ ਹੈ ਸਤਾਈ ਵਾਰ। ਤੁਹਾਡਾ ਇੱਕੀਵਾਂ ਪ੍ਰਸ਼ਨ ਹੈ, ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਨਰਿੰਦਰ ਮੋਦੀ ਕਿਸ ਸੂਬੇ ਦੇ ਮੁੱਖ ਮੰਤਰੀ ਸਨ? ਤੁਹਾਡੀਆਂ ਆਪਸ਼ਨਸ ਹਨ ਮੱਧ ਪ੍ਰਦੇਸ਼, ਗੁਜਰਾਤ, ਉੱਤਰ ਪ੍ਰਦੇਸ਼ ਜਾਂ ਬਿਹਾਰ। ਤੁਹਾਡਾ ਸਹੀ ਉੱਤਰ ਹੈ ਗੁਜਰਾਤ। ਤੁਹਾਡਾ ਬਾਈਵਾਂ ਪ੍ਰਸ਼ਨ ਹੈ, ਮਨੁੱਖੀ ਸਰੀਰ ਵਿੱਚ ਕਿੰਨੀਆਂ ਹੱਡੀਆਂ ਹੁੰਦੀਆਂ ਹਨ? ਤੁਹਾਡੀਆਂ ਆਪਸ਼ਨਸ ਹਨ ਇੱਕ ਸੌ ਪਚਾਨਵੇਂ ਹੱਡੀਆਂ, ਦੋ ਸੌ ਹੱਡੀਆਂ, ਦੋ ਸੌ ਛੇ ਹੱਡੀਆਂ ਜਾਂ ਦੋ ਸੌ ਦਸ ਹੱਡੀਆਂ। ਤੁਹਾਡਾ ਸਹੀ ਉੱਤਰ ਹੈ ਦੋ ਸੌ ਛੇ ਹੱਡੀਆਂ। ਤੁਹਾਡਾ ਤੇਈਵਾਂ ਪ੍ਰਸ਼ਨ ਹੈ, ਐਪਲ ਮੋਬਾਈਲ ਫੋਨ ਕਿਸ ਦੇਸ਼ ਦੀ ਕੰਪਨੀ ਹੈ? ਤੁਹਾਡੀਆਂ ਆਪਸ਼ਨਸ ਹਨ ਭਾਰਤ ਦੀ, ਅਮਰੀਕਾ ਦੀ, ਚੀਨ ਦੀ ਜਾਂ ਜਾਪਾਨ ਦੀ। ਤੁਹਾਡਾ ਸਹੀ ਉੱਤਰ ਹੈ ਅਮਰੀਕਾ ਦੀ। ਤੁਹਾਡਾ ਚੌਵੀਵਾਂ ਪ੍ਰਸ਼ਨ ਹੈ, ਤਾਜ ਮਹਿਲ ਕਿਸ ਸ਼ਾਸਕ ਨੇ ਬਣਾਇਆ ਸੀ? ਤੁਹਾਡੀਆਂ ਆਪਸ਼ਨਸ ਹਨ ਬਾਬਰ ਨੇ, ਅਕਬਰ ਨੇ, ਸ਼ਾਹਜਹਾਂ ਨੇ ਜਾਂ ਜਹਾਂਗੀਰ ਨੇ।
ਤੁਹਾਡਾ ਸਹੀ ਉੱਤਰ ਹੈ ਸ਼ਾਹਜਹਾਨ ਨੇ। ਤੁਹਾਡਾ ਪੱਚੀਵਾਂ ਪ੍ਰਸ਼ਨ ਹੈ, ਪੀਲੇ ਰੰਗ ਦੇ ਹੀਰੇ ਕਿੱਥੇ ਮਿਲਦੇ ਹਨ? ਤੁਹਾਡੀਆਂ ਆਪਸ਼ਨਸ ਹਨ ਆਸਟ੍ਰੇਲੀਆ ਵਿੱਚ, ਚੀਨ ਵਿੱਚ, ਰੂਸ ਵਿੱਚ ਜਾਂ ਭਾਰਤ ਵਿੱਚ। ਤੁਹਾਡਾ ਸਹੀ ਉੱਤਰ ਹੈ ਆਸਟ੍ਰੇਲੀਆ ਵਿੱਚ। ਤੁਹਾਡਾ ਛੱਬੀਵਾਂ ਪ੍ਰਸ਼ਨ ਹੈ, ਹਰਾ ਗੁਲਾਬ ਕਿਸ ਦੇਸ਼ ਵਿੱਚ ਪਾਇਆ ਜਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਭਾਰਤ ਵਿੱਚ, ਚੀਨ ਵਿੱਚ, ਜਾਪਾਨ ਵਿੱਚ ਜਾਂ ਬ੍ਰਾਜ਼ੀਲ ਵਿੱਚ। ਤੁਹਾਡਾ ਸਹੀ ਉੱਤਰ ਹੈ ਚੀਨ ਵਿੱਚ। ਤੁਹਾਡਾ ਸਤਾਈਵਾਂ ਪ੍ਰਸ਼ਨ ਹੈ, ਕਿਸ ਜਾਨਵਰ ਦੀ ਜੀਭ ਗਹਿਰੇ ਨੀਲੇ ਕਾਲੇ ਰੰਗ ਦੀ ਹੁੰਦੀ ਹੈ? ਤੁਹਾਡੀਆਂ ਆਪਸ਼ਨਸ ਹਨ ਰਿੱਛ, ਜ਼ੈਬਰਾ, ਜਿਰਾਫ ਜਾਂ ਹਾਥੀ। ਤੁਹਾਡਾ ਸਹੀ ਉੱਤਰ ਹੈ ਜਿਰਾਫ। ਤੁਹਾਡਾ ਅਠਾਈਵਾਂ ਪ੍ਰਸ਼ਨ ਹੈ, ਜਨਮ ਤੋਂ ਕਿੰਨੀ ਦੇਰ ਬਾਅਦ ਮਨੁੱਖੀ ਬੱਚਾ ਜ਼ੋਰ ਨਾਲ ਹੱਸਣਾ ਸਿੱਖਦਾ ਹੈ? ਤੁਹਾਡੀਆਂ ਆਪਸ਼ਨਸ ਹਨ ਇੱਕ ਮਹੀਨੇ ਬਾਅਦ, ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਜਾਂ ਚਾਰ ਮਹੀਨੇ ਬਾਅਦ। ਤੁਹਾਡਾ ਸਹੀ ਉੱਤਰ ਹੈ ਚਾਰ ਮਹੀਨੇ ਬਾਅਦ। ਤੁਹਾਡਾ ਉਨੱਤੀਵਾਂ ਪ੍ਰਸ਼ਨ ਹੈ, ਪਨੀਰ ਖਾਣ ਨਾਲ ਕਿਹੜੀ ਬਿਮਾਰੀ ਠੀਕ ਹੁੰਦੀ ਹੈ? ਤੁਹਾਡੀਆਂ ਆਪਸ਼ਨਸ ਹਨ ਸ਼ੂਗਰ, ਬਲੱਡ ਪ੍ਰੈਸ਼ਰ, ਹੱਡੀਆਂ ਨੂੰ ਮਜ਼ਬੂਤ ਬਣਾਉਣਾ ਜਾਂ ਉਪਰੋਕਤ ਸਾਰੇ। ਤੁਹਾਡਾ ਸਹੀ ਉੱਤਰ ਹੈ ਉਪਰੋਕਤ ਸਾਰੇ। ਤੁਹਾਡਾ ਤੀਹਵਾਂ ਪ੍ਰਸ਼ਨ ਹੈ, ਡੇਂਗੂ ਕਿਸ ਬਿਮਾਰੀ ਦੇ ਕੱਟਣ ਨਾਲ ਹੁੰਦਾ ਹੈ? ਤੁਹਾਡੀਆਂ ਆਪਸ਼ਨਸ ਹਨ ਮੱਛਰ, ਚੂਹਾ, ਕਿਰਲੀ ਜਾਂ ਮਧੂਮੱਖੀ। ਤੁਸੀਂ ਇਸ ਪ੍ਰਸ਼ਨ ਦਾ ਉੱਤਰ ਕਮੈਂਟ ਬਾਕਸ ਵਿੱਚ ਦੱਸੋ। ਜੇਕਰ ਤੁਹਾਨੂੰ ਪੂਰੀ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਨਾਲੇ ਹਾਈਪ ਵੀ ਕਰ ਦੇਣਾ। ਹੋਰ ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਵਿੱਚ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੱਲੇ ਦਿਸ ਰਹੀਆਂ ਹੋਰ ਵੀਡੀਓ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।